ਹੈਲੋ ਦੋਸਤੋ, ਸਭ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਤੋਂ ਮੈਂ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਹਾਜ਼ਰ ਹਾਂ ਤੇ ਆਓ ਆਪਾਂ ਸਿੱਖਾਂਗੇ ਪ੍ਰਾਰਥਨਾ ਦੇ ਬਾਰੇ। ਸੋ ਪਿਆਰੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਪ੍ਰਾਰਥਨਾ ਕਰੋ। ਔਰ ਪ੍ਰਾਰਥਨਾ ਦੇ ਬਾਰੇ ਬਾਈਬਲ ਦੇ ਵਿੱਚ ਬਹੁਤ ਜ਼ਿਆਦਾ ਜ਼ਿਕਰ ਹੈ ਤੇ ਪ੍ਰਾਰਥਨਾ ਬਿਨਾਂ ਵੀ ਅਸੀਂ ਅਣਹੋਣੇ ਹਾਂ। ਤੇ ਪ੍ਰਭੂ ਦੇ ਵਚਨ ਦੇ ਵਿੱਚ ਸਾਫ਼ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਪ੍ਰਾਰਥਨਾ ਕਰਦੇ ਰਹੋ, ਲਗਾਤਾਰ ਪ੍ਰਾਰਥਨਾ ਕਰਦੇ ਰਹੋ। ਆਪਣੇ ਚੇਲਿਆਂ ਨੂੰ ਵੀ ਕਿਹਾ ਕਿ ਪ੍ਰਾਰਥਨਾ ਕਰਦੇ ਰਹੋ। ਤੇ ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਿੰਨੇ ਜਣੇ ਪ੍ਰਾਰਥਨਾ ਕਰਦੇ ਆ? ਕਿਉਂਕਿ ਪ੍ਰਾਰਥਨਾ ਸਾਡੀ ਜ਼ਿੰਦਗੀ ਦਾ ਇੱਕ ਉਹ ਹਿੱਸਾ ਜਿਹਦੇ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ, ਅਸੀਂ ਖਾਲੀਪਨ ਮਹਿਸੂਸ ਕਰਦੇ ਹਾਂ ਦੋਸਤੋ। ਤੇ ਇੱਥੇ ਬਹੁਤ ਸਾਰੀਆਂ ਗੱਲਾਂ ਨੇ ਜੋ ਪ੍ਰਾਰਥਨਾ ਦੇ ਦੁਆਰਾ ਬਹੁਤ ਸਾਰੇ ਕੰਮ ਨੇ ਜਿਹੜੇ ਹੋਏ ਨੇ। ਪੌਲਸ ਤੇ ਸਿਲਾਸ ਨੂੰ ਪਰਮੇਸ਼ਰ ਨੇ ਜੇਲ੍ਹ ਚੋਂ ਕੱਢ ਦਿੱਤਾ। ਪਤਰਸ ਜਿਹੜਾ ਜੰਜੀਰਾਂ ਦੇ ਨਾਲ ਜਕੜਿਆ ਹੋਇਆ ਸੀ, ਜਦ ਕਲੀਸਿਆ ਇੱਕ ਮਨ ਹੋ ਕੇ ਪ੍ਰਾਰਥਨਾ ਕਰ ਰਹੀ ਸੀ, ਤਾਂ ਪਰਮੇਸ਼ਰ ਨੇ ਉਸ ਨੂੰ ਜੇਲ੍ਹ ਦੇ ਵਿੱਚੋਂ ਆਜ਼ਾਦ ਕਰ ਦਿੱਤਾ। ਤੇ ਇੱਥੇ ਵੀ ਅਸੀਂ ਦੇਖਦੇ ਹਾਂ ਸੰਸਾਰ ਦੇ ਵਿੱਚ ਜਦੋਂ ਅਸੀਂ ਪ੍ਰਾਰਥਨਾ ਕਰਦੇ ਤੇ ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦਾ। ਤੇ ਪਿਆਰਿਓ, ਜਦੋਂ ਅਸੀਂ ਓਲਡ ਟੈਸਟਾਮੈਂਟ ਦੇ ਵਿੱਚ ਪੜ੍ਹਦੇ ਹਾਂ, ਦਾਨੀਏਲ ਦੇ ਬਾਰੇ, ਦਾਨੀਏਲ ਦੀ ਜ਼ਿੰਦਗੀ ਦੇ ਵਿੱਚ ਕੁਝ ਦੇਖਦੇ ਹਾਂ, ਤਾਂ ਉੱਥੇ ਜਿਹੜੇ ਲੋਕ ਆਪਣੇ ਪਰਮੇਸ਼ਰ ਨੂੰ ਪੁਕਾਰਦੇ ਸੀ ਤੇ ਜਿਹੜਾ ਉਹ ਰਾਜਾ ਸੀ, ਉਸਨੇ ਹੁਕਮ ਦਿੱਤਾ ਕਿ ਜਿਹੜੇ ਆਪਣੇ ਪਰਮੇਸ਼ਰ ਨੂੰ ਪੁਕਾਰਨਗੇ ਤੇ ਉਹ ਆਪਣੇ ਪਰਮੇਸ਼ਰ ਦੇ ਅੱਗੇ, ਯਹੋਵਾ ਪਰਮੇਸ਼ਰ ਦੇ ਅੱਗੇ ਯਹੂਦੀ ਲੋਕ ਦੁਆ ਕਰਨਗੇ ਤੇ ਉਹ ਰਾਜਾ ਉਹਨਾਂ ਨੂੰ ਕੀ ਕਰੇਗਾ? ਮਾਰ ਦੇਵੇਗਾ। ਕਿਉਂਕਿ ਰਾਜਾ ਚਾਹੁੰਦਾ ਸੀ ਕਿ ਸਾਰੇ ਦੇ ਸਾਰੇ ਲੋਕ ਉਹਦੀ ਪੂਜਾ ਕਰਨ, ਸਾਰੇ ਲੋਕ ਉਹਦੀ ਜਿਹੜੀ ਆ ਤਾਰੀਫ ਕਰਨ, ਤੇ ਉਹ ਆਪਣੇ ਆਪ ਨੂੰ ਪਰਮੇਸ਼ਰ ਮੰਨਣ ਦੀ ਕੋਸ਼ਿਸ਼ ਕਰਦਾ ਸੀ। ਤੇ ਉੱਥੇ ਪ੍ਰਾਰਥਨਾ ਕਰਨ ਦੀ ਜਿਹੜੀ ਸਜ਼ਾ ਸੀ, ਤੁਸੀਂ ਦੇਖ ਸਕਦੇ ਹੋ ਬਾਈਬਲ ਦੇ ਵਿੱਚ ਕਿ ਉਹ ਇੱਕ ਮੌਤ ਸੀ। ਤੇ ਦਾਨੀਏਲ ਨੇ, ਪਿਆਰੇ ਦੋਸਤੋ, ਕਿ ਉੱਥੇ ਪ੍ਰਾਰਥਨਾ ਕਰਨੀ ਨਹੀਂ ਛੱਡੀ। ਦੇਖੋ, ਉਹ ਸਮਾਂ ਕਿਹੜਾ ਸੀ? ਪ੍ਰਾਰਥਨਾ ਕਰਨ ਦੀ ਸਜ਼ਾ ਵੀ ਮੌਤ ਸੀ। ਜੋ ਪ੍ਰਾਰਥਨਾ ਕਰਦਾ ਸੀ ਤਾਂ ਉਸ ਨੂੰ ਪਤਾ ਸੀ ਕਿ ਜੇ ਮੈਂ ਪਰਮੇਸ਼ਰ ਦੇ ਸਾਹਮਣੇ ਪ੍ਰਾਰਥਨਾ ਕਰਾਂਗਾ ਤੇ ਜਿਹੜੀ ਮੈਨੂੰ ਸਜ਼ਾ ਕੀ ਮਿਲੇਗੀ? ਮੌਤ ਮਿਲੇਗੀ। ਤੇ ਦਾਨੀਏਲ ਨੇ ਤਿੰਨ ਗੁਣਾ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ ਆਪਣੀ ਕੋਠੜੀ ਦੇ ਵਿੱਚ ਜਾ ਕੇ। ਠੀਕ ਹੈ, ਤਿੰਨ ਗੁਣਾ ਜਦੋਂ ਪ੍ਰਾਰਥਨਾ ਕਰ ਦਿੱਤੀ ਤੇ ਪਰਮੇਸ਼ਰ ਨੇ ਉਹਨੂੰ ਕੀ ਕਰ ਦਿੱਤਾ? ਆਜ਼ਾਦ ਕਰ ਦਿੱਤਾ। ਪਰਮੇਸ਼ਰ ਨੇ ਉਹਨੂੰ ਜਿੱਤ ਦਿੱਤੀ। ਪਿਆਰੇ ਦੋਸਤੋ, ਅੱਜ ਜੇ ਤੁਸੀਂ ਵੀ ਪ੍ਰਾਰਥਨਾ ਕਰਦੇ ਹੋ ਤੇ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਤੁਹਾਡੀ ਜ਼ਿੰਦਗੀਆਂ ਨੂੰ ਬਹਾਲ ਕਰ ਦੇਵੇਗਾ। ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਤੁਹਾਨੂੰ ਉੱਚਾ ਕਰ ਦੇਵੇਗਾ। ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਤੁਹਾਡੇ ਵੱਡੇ ਵੱਡੇ ਕੰਮਾਂ ਨੂੰ ਕਰੇਗਾ। ਜਿਹੜੇ ਕੰਮ ਅਣਹੋਣੇ ਸੀ, ਪਰਮੇਸ਼ਰ ਉਹ ਵੀ ਕੰਮ ਕਰ ਦੇਵੇਗਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਇਸ ਛੋਟੀ ਜਿਹੀ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। God bless.